ਇੱਕ ਨਿੱਕਾ ਜਿਹਾ ਮੁੰਡਾ, ਨਾਂ ਸੀ ਉਹਦਾ ਕਰਮਵੀਰ। ਚੰਨ ਵਰਗਾ ਉਹਦਾ ਮੂੰਹ ਤੇ ਸਾਰਿਆਂ ਦੀ ਅੱਖ ਦਾ ਤਾਰਾ। ਜੋ ਉਹ ਚਾਹੁੰਦਾ ਸੀ, ਉਹ ਮਿਲ ਜਾਂਦਾ ਸੀ। ਰੋਵੇ ਤਾਂ ਮੰਮੀ ਕਹਿੰਦੀ, "ਚੁੱਪ ਕਰ ਜਾ ਮੇਰੇ ਸ਼ੇਰ, ਆਹ ਲੈ ਨਵਾਂ ਖਿਡੌਣਾ।" ਜਦੋਂ ਕੋਈ ਗਲਤੀ ਕਰਦਾ ਤਾਂ ਮਾਂ ਨੇ ਹੱਸ-ਹੱਸ ਕਹਿਣਾ, "ਇਹ ਤਾਂ ਹਾਲੇ ਬੱਚਾ ਏ।" ਕਦੇ ਜੇ ਪਿਓ ਨੇ ਝਿੜਕਣਾ ਤਾਂ ਮਾਂ ਨੇ ਕਹਿਣਾ, "ਹਾਲੇ ਨਿਆਣਾ ਏ, ਹਾਲੇ ਇਹਨੂੰ ਇਹਦੀਆਂ ਹੱਦਾਂ ਨਹੀਂ ਪਤਾ। ਲਾਡ ਪਿਆਰ ਦੇ ਵਿੱਚ ਇੰਨਾ ਹਿਸਾਬ ਨਹੀਂ ਲਾਈਦਾ।" ਫਿਰ ਸਾਲਾਂ ਹੀ ਲੰਘ ਗਏ। ਕਰਮਵੀਰ ਹੌਲੀ-ਹੌਲੀ ਬਦਲ ਗਿਆ। ਹੁਣ ਉਹ ਨਾ ਕਿਸੇ ਦੀ ਗੱਲ ਮੰਨਦਾ, ਨਾ ਕਿਸੇ ਦੀ ਗੱਲ ਨੂੰ ਸਹਿਣ ਕਰਦਾ। ਜਮਾਤ ਦੇ ਵਿੱਚ ਵੀ ਇੱਕ ਝਗੜਾਲੂ ਅਤੇ ਗੁੱਸੇ ਵਾਲਾ ਵਿਦਿਆਰਥੀ ਤੇ ਘਰ ਵਿੱਚ ਵੀ ਚੁੱਪ ਵਰਗੀ ਚੀਕ, ਅੰਦਰੋਂ ਖਾਲੀ, ਬਾਹਰੋਂ ਜਿੱਤਾਂ। ਇੱਕ ਰਾਤ ਕਰਮਵੀਰ ਦੀ ਮਾਂ ਨੇ ਉਹਨੂੰ ਪੁੱਛਿਆ, "ਪੁੱਤ, ਤੂੰ ਇੰਨਾ ਇਕੱਲਾ ਕਿਉਂ ਹੋ ਗਿਆ?" ਤਾਂ ਉਸ ਦਾ ਜਵਾਬ ਜੋ ਉਹਨੇ ਰੋਣ ਹਾਕਾ ਹੋ ਕੇ ਕਿਹਾ, "ਮਾਂ, ਜਦੋਂ ਮੈਂ ਰੋਂਦਾ ਸੀ, ਤੁਸੀਂ ਮੈਨੂੰ ਚੀਜ਼ਾਂ ਲੈ ਕੇ ਦਿੱਤੀਆਂ। ਜਦੋਂ ਮੈਂ ਕੁਝ ਗਲਤ ਕੀਤਾ ਤਾਂ ਤੁਸੀਂ ਹੱਸ ਕੇ ਟਾਲ ਦਿੱਤਾ। ਪਰ ਤੁਸੀਂ ਕਦੇ ਮੇਰੀ ਅੱਖਾਂ 'ਚ ਨਹੀਂ ਵੇਖਿਆ ਕਿ ਮੈਨੂੰ ਰੋਕੋ। ਮੈਨੂੰ ਪਿਆਰ ਨਹੀਂ, ਮੈਨੂੰ ਤਾਂ ਹੱਦਾਂ ਚਾਹੀਦੀਆਂ ਹਨ। ਤੇ ਉਹਦਾ ਨਤੀਜਾ, ਅੱਜ ਮੈਨੂੰ ਕੋਈ ਵੀ ਪਸੰਦ ਨਹੀਂ ਕਰਦਾ।" ਔਰ ਇਹ ਇਕੱਲਾਪਣ ਇੱਕ ਕਰਮਵੀਰ ਨਹੀਂ, ਬਹੁਤ ਸਾਰੇ ਬੱਚੇ ਝੇਲ ਰਹੇ ਆ। ਲਾਡ ਪਿਆਰ ਉਹ ਨਹੀਂ ਹੁੰਦਾ ਜਿੱਥੇ ਬੱਚਾ ਹਰ ਵਾਰੀ ਜਿੱਤੇ।
ਲਾਡ ਪਿਆਰ ਉਹ ਹੁੰਦਾ ਜਿੱਥੇ ਬੱਚਾ ਆਪਣੇ ਗਲਤ ਕੰਮਾਂ ਦੀ ਕੀਮਤ ਵੀ ਸਮਝੇ। Make sure overpampering builds ego. Boundaries build character. ਸੋ ਕਦੇ ਵੀ ਲਾਡ ਪਿਆਰ ਦੇ ਨਾਂ ਤੇ ਬੱਚਿਆਂ ਦੀ ਤਬਾਹੀ ਦਾ ਕਾਰਨ ਨਾ ਬਣੋ। ਆਪਣੇ ਵਰਤਾਰੇ ਨੂੰ ਵਾਚੋ ਤੇ ਵੇਖੋ ਕਿਧਰੇ ਇਹ ਲਾਪਰਵਾਹੀ ਅਸੀਂ ਤਾਂ ਨਹੀਂ ਕਰ ਰਹੇ। Never confuse gifting with parenting, and also never confuse silence with peace.